ਮਿਤੀ 12 ਤਰੀਕ ਨੂੰ ਦੁਪਹਿਰ ਤਕਰੀਬਨ 12 ਵਜੇ ਇੱਕ ਰਸ਼ੀਦ ਨਾਮ ਦਾ ਲੜਕਾ ਜੋ ਮਨੀ ਐਕਸਚੇਂਜ ਦਾ ਕੰਮ ਕਰਦਾ ਕੋਤਵਾਲੀ ਥਾਣਾ ਦੇ ਏਰੀਏ ਦੇ ਵਿੱਚ, ਇਸ ਦੀ ਦੁਕਾਨ ਦੇ ਉੱਪਰ ਦੋ ਨੌਜਵਾਨ ਆਏ। ਉਹਨਾਂ ਕੋਲ ਇੱਕ ਤਲਵਾਰ ਸੀਗੀ। ਤਲਵਾਰ ਦੀ ਨੋਕ ਦੇ ਉੱਪਰ ਉਹਨਾਂ ਨੇ 70,000 ਦੇ ਕਰੀਬ ਜਿਹੜੇ ਸੀਗੇ ਪੈਸੇ ਸੀਗੇ ਇਹਦੇ ਕੋਲੋਂ ਲੁੱਟ ਕਰ ਲਈ। ਲੁੱਟ ਕਰਨ ਤੋਂ ਬਾਅਦ ਜਿਹੜੇ ਸੀਗੇ ਮੌਕੇ ਤੋਂ ਫਰਾਰ ਹੋ ਗਏ ਸੀਗੇ, ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਵੱਲੋਂ FIR number 85 under section 309 robbery, criminal intimidation ਤੇ ਜਿਹੜੀ ਬਣਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਸੀਗਾ ਤੇ ਮੁਕੱਦਮਾ ਦੀ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀਗੀ। ਤਫਤੀਸ਼ ਦੌਰਾਨ ਜਿਹੜੇ ਹੈਗੀ ਹੈ ਇਹਨਾਂ ਦੀ ਟ੍ਰੇਲ ਦੇ ਵਿੱਚ ਸਾਹਮਣੇ ਆਇਆ ਕਿ ਦੋ ਦੋਸ਼ੀ ਨੇ, ਇੱਕ ਦੀਪਾਂਸ਼ੂ ਪਾਂਡੇ, ਇੱਕ ਨੀਰਜ ਪਾਂਡੇ ਹੈ, ਦੋਨੋਂ ਭਰਾ ਨੇ। ਇਹ ਦੋਨੋਂ ਭਰਾ ਜਿਹੜੇ ਸੀ ਤਿਆਰੀ ਕਰਕੇ ਆਏ ਸੀ ਵੀ ਉਹਨਾਂ ਦੀ ਮਨਸ਼ਾ ਸੀਗੀ ਇਹਦੇ ਕੋਲੋਂ ਲੁੱਟ ਕਰਨ ਦੀ ਨੀਅਤ ਦੇ ਨਾਲ ਇਹਦੀ ਦੁਕਾਨ ਅੰਦਰ ਦਾਖਲ ਹੋਏ ਸੀ। ਤਲਵਾਰ ਇਹਨਾਂ ਦੇ ਕੋਲ ਸੀਗੀ। ਤਲਵਾਰ ਨਾਲ ਇਹਨਾਂ ਨੇ ਇਹਨਾਂ ਦੀ ਦੁਕਾਨ ਦੇ ਉੱਤੋਂ ਉਹਦੇ ਕੋਲੋਂ 70,000 ਰੁਪਏ ਲੈ ਕੇ ਲੁੱਟ ਕੇ ਚਲੇ ਗਏ ਸੀਗੇ। ਸਾਡੀ ਥਾਣਾ ਕੋਤਵਾਲੀ ਦੀ SHO ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਜਿਹੜੇ ਇਹਨਾਂ ਨੇ ਤਲਵਾਰ ਵਰਤੀ ਸੀਗੀ, ਜਿਹੜੀ ਸਕੂਟੀ ਯੂਜ਼ ਕੀਤੀ ਸੀਗੀ, ਉਹਨੂੰ ਅਸੀਂ ਬਰਾਮਦ ਕਰ ਲਿਆ। ਫਰਦਰ ਜਿਹੜੀ ਹੈਗੀ ਹੈ ਤਫਤੀਸ਼ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜਿਹੜੇ ਇਹਨਾਂ ਕੋਲ ਪੈਸੇ ਹੈਗੇ ਆ, ਉਹ ਰਿਮਾਂਡ ਲੈ ਕੇ ਜਿਹੜੇ ਹੈਗਾ ਇਹਨਾਂ ਕੋਲ ਬਰਾਮਦ ਕੀਤੇ ਜਾਣਗੇ।
ਸਰ, ਇਹਨਾਂ ਦੇ ਪਹਿਲਾਂ ਹੀ ਮਾਮਲਾ ਦਰਜ ਹੈ ਕੋਈ? ਪਹਿਲਾਂ ਕਿਸ ਤਰ੍ਹਾਂ ਦਾ ਰਿਕਾਰਡ ਹੈਗਾ ਇਹਨਾਂ ਦਾ?
ਇਹਦੇ ਵਿੱਚੋਂ ਜਿਹੜਾ ਇਹਦਾ ਨੀਰਜ ਪਾਂਡੇ ਹੈਗਾ, ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮੋਟਰਸਾਈਕਲ ਦਾ ਮੁਕੱਦਮਾ ਦਰਜ ਹੈਗਾ ਥਾਣਾ ਥਰਮਲ ਦੇ ਵਿੱਚ। ਇਹਨਾਂ ਨੇ ਪਹਿਲਾਂ ਚੋਰੀ ਕੀਤੀ ਸੀਗੀ। ਉਸ ਦਿਨ ਵੀ 12 ਤਰੀਕ ਨੂੰ ਵੀ ਪਹਿਲਾਂ ਇਹਨਾਂ ਨੇ ਘਰੇ ਬੈਠ ਕੇ ਪਲੈਨਿੰਗ ਕਰਕੇ ਜਿਹੜੀ ਹੈਗੀ ਪ੍ਰੋਪਰ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਇਹ ਦੋਨੇ ਸਕੇ ਭਰਾ ਨੇ ਸਰ?
ਇਹ ਦੋਨੋਂ ਸਕੇ ਭਰਾ ਨੇ ਤੇ ਇਹ ਬੱਲਾ ਰਾਮ ਨਗਰ ਦੇ ਰਹਿਣ ਵਾਲੇ ਨੇ।
ਕੀ ਮਕਸਦ ਕੀ ਹੈ ਸਰ ਇਹਨਾਂ ਦਾ? ਕੀ ਪੈਸੇ ਦਾ ਕੀ ਕਰਨਾ ਸੀ ਜਾਂ ਨਸ਼ੇ ਦੇ ਆਦੀ ਨੇ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਦੇਖਿਆ ਇਹਨਾਂ ਦਾ?
ਇਹਨਾਂ ਦਾ ਜਿਹੜਾ ਮਕਸਦ ਸੀਗਾ ਵੀ ਇੱਕ ਵਾਰੀ ਤਾਂ ਫਿਲਹਾਲ ਕਿਉਂਕਿ ਈਜ਼ੀ ਮਨੀ ਹੈਗੀ ਆ, ਕਿਸੇ ਨੂੰ ਆਪਾਂ ਜਾਂਦੇ ਆ ਲੁੱਟਦੇ, ਲੁੱਟਣ ਦੇ ਬੜੀ ਈਜ਼ੀ ਮਨੀ ਦੇ ਇਰਾਦੇ ਦੇ ਨਾਲ ਇਹਨਾਂ ਨੇ ਜਿਹੜੀ ਲੁੱਟ ਕੇ ਕਰਨੀ ਕੀਤੀ ਸੀਗੀ ਤੇ ਫਰਦਰ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।